ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਛੱਬੀ ਜੂਨ ਤੜਕਸਾਰ ਸ਼ਹਿਰ ਵਿੱਚ ਹੋਈ ਕਰੋੜਾਂ ਰੁਪਏ ਦੀ ਲੁੱਟ, ਪੁਲਿਸ ਲਈ ਵੱਡਾ ਚੈਲੰਜ। ਤਰਨਤਾਰਨ ਪੁਲਿਸ ਨੇ ਇੱਕ ਪਿਸਤੌਲ ਅਤੇ ਹੈਰੋਇਨ ਸਮੇਤ ਦੋਸ਼ੀ ਕੀਤੇ ਕਾਬੂ। ਹੁਸੈਨਪੁਰਾ ਚੌਕ ਵਿਖੇ ਦੋ ਧਿਰਾਂ ਆਪਸ ਵਿੱਚ ਭਿੜੀਆਂ, ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਅੰਮ੍ਰਿਤਸਰ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਲੁੱਟ ਖੋਹ ਦੀ ਘਟਨਾ ਸਾਹਮਣੇ ਆ ਰਹੀ ਹੈ, ਜਿਸ ਦੇ ਚੱਲਦਿਆਂ ਤੜਕਸਾਰ ਸਾਢੇ ਚਾਰ ਵਜੇ ਦੇ ਕਰੀਬ ਕੋਟ ਰੋਡ ਤੇ ਇੱਕ ਵਪਾਰੀ ਦੇ ਘਰ ਚਾਰ ਨਕਾਬਪੋਸ਼ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਮੌਕੇ ਪੀੜਿਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਇੱਕ ਕਰੋੜ ਰੁਪਏ ਦੇ ਨਕਦ ਅਤੇ ਤਿੰਨ ਕਿਲੋ ਦੇ ਕਰੀਬ ਸੋਨਾ ਲੁੱਟ ਕੇ ਚੋਰ ਫਰਾਰ ਹੋ ਗਏ ਹਨ ਅਤੇ ਜਾਂਦੇ ਜਾਂਦੇ ਲਾਇਸੈਂਸੀ ਰਿਵਾਲਵਰ ਵੀ ਆਪਣੇ ਨਾਲ ਲੈ ਗਏ ਹਨ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਜਲਦੀ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਅਸੀਂ ਤਾਂ ਸਵੇਰੇ ਸਾਢੇ ਚਾਰ ਵਜੇ ਦੇ ਕਰੀਬ ਮੇਰੀ ਵਾਈਫ ਨੇ ਗੇਟ ਖੋਲ੍ਹਿਆ ਅਤੇ ਅੱਗੇ ਚਾਰ ਬੰਦੇ ਬੈਠੇ ਹੋਏ ਸੀਗੇ, ਲੁੱਕ ਕੇ ਬੈਠੇ ਸੀਗੇ। ਉਹ ਅੰਦਰ ਕੰਧ ਟੱਪ ਕੇ ਆਏ ਸੀ ਅੰਦਰ ਅਤੇ ਉਹਨਾਂ ਨੇ ਉਸੇ ਵੇਲੇ ਉਹਨੂੰ ਉਹਦਾ ਮੂੰਹ ਮਾ ਬੰਨ੍ਹ ਕੇ ਉਹਨੂੰ ਅੰਦਰ ਖਿੱਚ ਕੇ ਲਿਆਂਦਾ ਅਤੇ ਮੇਰੀ ਵੀ ਲੱਸਾਂ ਲੱਤਾਂ ਵੀ ਅਤੇ ਬਾਹਾਂ ਬੰਨ੍ਹ ਦਿੱਤੀਆਂ ਅਤੇ ਜੋ ਸਮਾਨ ਅੰਦਰ ਪਿਆ ਸੀ, ਕੈਸ਼ ਸੀਗਾ, ਗੋਲਡ ਸੀਗਾ, ਮੇਰਾ ਇੱਕ ਲਾਇਸੈਂਸੀ ਰਿਵਾਲਵਰ ਸੀਗਾ, ਉਹ ਵੀ ਉਹ ਲੁੱਟ ਕੇ ਲੈ ਗਏ। ਅਤੇ ਜੀ ਉਹ ਕਹਿੰਦੇ ਸੀ ਜੇ ਤੁਸੀਂ ਬੋਲੋਗੇ ਤਾਂ ਤੁਹਾਨੂੰ ਜਾਨੋਂ ਮਾਰ ਦਿਆਂਗੇ। ਚਾਰ ਆਦਮੀ ਸੀਗੇ, ਉਹਨਾਂ ਕੋਲ ਇੱਕ ਰਿਵਾਲਵਰ ਸੀਗਾ ਪਿਸਟਲ ਸੀਗਾ।
ਮੂੰਹ ਕਵਰ ਵਗੈਰਾ ਕੀਤਾ ਸੀ?
ਮੂੰਹ ਉਹਨਾਂ ਨੇ ਆਪਣੇ ਕਵਰ ਕੀਤੇ ਹੋਏ ਸੀਗੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਇਹੋ ਹੀ ਚ- ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਹੈਗੇ ਸੀ।
ਕਿੰਨਾ ਕੁ ਕੈਸ਼ ਲੈ ਗਏ ਨੇ, ਕਿੰਨਾ ਗੋਲਡ ਲੈ ਗਏ ਨੇ?
ਹੁਣ ਅੰਦਾਜ਼ਾ ਲਾਉਂਦੇ ਪਿਆ, ਵੇਖਣੇ ਪਿਆ, ਦੋ ਤਿੰਨ ਕਰੋੜ ਦੇ ਕਰੀਬ ਕੈਸ਼ ਤੇ ਨਾਲ ਗੋਲਡ ਹੈਗਾ ਸੀ।
ਹਾਂਜੀ। ਕੈਸ਼ ਕਿੰਨਾ ਸੀ?
ਲੱਖ ਇੱਕ ਕਰੋੜ ਦੇ ਕਰੀਬ ਕੈਸ਼ ਸੀਗਾ ਤੇ ਬਾਕੀ ਗੋਲਡ ਸੀਗਾ।
ਇੱਕ ਗੋਲਡ ਕਿੰਨਾ ਕੁ ਸੀ?
ਹੁਣ ਦੇਖਣੇ ਪਿਆ, ਹਿਸਾਬ ਵੇਖਦੇ ਹਾਂ ਕਿ ਕਿੱਥੋਂ ਕਿੱਥੋਂ ਕੀ ਚੁੱਕਿਆ ਉਹਨਾਂ, ਕੀ ਲੈ ਕੇ ਕੱਢ ਕੇ।
ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ।
ਸਾਹਮਣੇ ਦੇਖ ਕੇ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ?
ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ ਜੀ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਅ, ਕੈਮਰੇ ਖੰਗਾਰ ਰਹੇ, ਤਫਤੀਸ਼ ਜਾਰੀ ਹੈ।
ਤਰਨਤਾਰਨ ਪੁਲਿਸ ਵੱਲੋਂ ਇੱਕ ਪਿਸਤੌਲ ਅਤੇ ਹੈਰੋਇਨ ਸਮੇਤ ਦੋਸ਼ੀਆਂ ਨੂੰ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਪੰਜ ਵੀਹ ਸੌ ਚੌਵੀ ਨੂੰ ਇੱਕ ਪਰਚਾ ਦਰਜ ਹੋਇਆ ਸੀਗਾ, ਜਿਹਦੇ 'ਚ ਸਿਰਫ ਇੰਨੀ ਵੀ ਇੱਕ ਕਿਸੇ ਦੇ ਕੋਈ ਵੈਪਨਸ ਵਗੈਰਾ ਮੰਗਵਾਏ ਸੀਗੇ, ਉਹਦਾ ਸੀਗਾ ਔਰ ਜਾ ਕੇ ਕਿਤੇ ਬਾਹਰ ਗੈਂਗਸਟਰਾਂ ਵਗੈਰਾ ਨੂੰ ਸਪਲਾਈ ਕਰਦੇ ਸੀਗੇ। ਉਸ ਦੇ ਉੱਤੇ ਅ, ਜਿਹੜੀ ਆ ਲੋਕਲ ਪੁਲਿਸ ਨੇ, ਡੀਐਸਪੀ ਸਾਹਿਬ ਨੇ, ਐਸਐਚਓ ਤੇ ਉਧਰੋਂ ਜਿਹੜੀ ਜਨਰੇਟ ਹੋਈ ਇਨਪੁਟ ਇੰਟੈਲੀਜੈਂਸ ਕਿ ਕੋਈ ਜੋਬਨ ਜੋਬਨ ਨਾਮ ਦਾ ਬੰਦਾ ਹੈ, ਜਿਹਦੇ ਇਨਵੋਲਵਡ ਹੈ। ਉਹਦੀ ਜਦੋਂ ਐਲਓਸੀ ਖੁਲਾਈ ਗਈ, ਉਹਨੂੰ ਇੰਟਰਸੈਪਟ ਕਰ ਲਿਆ ਗਿਆ ਏਅਰਪੋਰਟ ਦੇ ਉੱਤੇ। ਨਾਲ ਜਿਹੜੇ ਛੱਡਣ ਗਏ ਸੀ, ਕਰਦੇ ਕਰਾਂਦੇ ਉਹਦੇ 'ਚ ਪਹਿਲੇ ਇਸ ਤੋਂ ਪਹਿਲੇ ਜਿਹੜੇ ਹੈ ਜਿਹੜੀ ਪੀਸੀ ਕੀਤੀ ਸੀ, ਛੇ ਬੰਦੇ ਉਹਦੇ 'ਚ ਗ੍ਰਿਫਤਾਰ ਹੋ ਚੁੱਕੇ ਸੀ ਤੇ ਮੇਨ ਜਿਹੜਾ ਕਿੰਗ ਪਿਨ ਸੀਗਾ ਰਣਜੀਤ ਏਲੀਅਸ ਰਾਣਾ ਸੀਗਾ, ਜਿਹੜਾ ਰਾਜੋ ਕੇ ਪਿੰਡ ਦਾ, ਉਹਦੀ ਵੀ ਅ, ਜਿਹੜੀ ਹੈ ਐਲਓਸੀ ਖੋਲ ਦਿੱਤੀ ਗਈ ਸੀਗੀ ਔਰ ਉਹ ਅੱਜ ਤੋਂ ਪੰਜ ਛੇ ਦਿਨ ਪਹਿਲੇ ਮਹਿਰਾਜਗੰਜ, ਜਿਹੜੀ ਨੇਪਾਲ ਇੰਡੀਆ ਦੀ ਬਾਰਡਰ ਪੈਂਦਾ, ਉੱਥੇ ਉਹ ਇੰਟਰਸੈਪਟ ਹੋ ਗਿਆ ਸੀ। ਇੱਥੋਂ ਫਿਰ ਟੀਮ ਗਈ, ਉਹਨੂੰ ਲੈ ਕੇ ਆਏ ਤਾਂ ਉਹਨੂੰ ਇੰਟਰੋਗੇਟ ਕੀਤਾ ਤਾਂ ਉਹ ਮੰਨ ਗਿਆ ਕਿ ਮੈਂ ਬਾਹਰੋਂ ਪਾਰੋਂ ਡਰੱਗਸ ਵਗੈਰਾ ਉਹਦੇ ਕੰਟੈਕਟ ਸੀਗੇ, ਉੱਥੋਂ ਡਰੱਗਸ ਵੀ ਮੰਗਾਉਂਦਾ ਸੀ, ਉਹ ਵੀ ਸਪਲਾਈ ਕਰਦਾ ਸੀ ਔਰ ਜਿਹੜੇ ਵੈਪਨਸ ਮੰਗਾਉਂਦਾ ਸੀਗਾ, ਇਹ ਅੱਗੇ ਯੂਪੀ, ਹਰਿਆਣਾ ਉੱਧਰ ਦੇ ਜਿਹੜੇ ਗੈਂਗਸਟਰ ਵਗੈਰਾ ਸੀ, ਉਹਨਾਂ ਨੂੰ ਇਹ ਸਾਢੇ ਚਾਰ ਪੰਜ ਲੱਖ ਰੁਪਏ, ਸਾਢੇ ਪੰਜ ਲੱਖ ਰੁਪਏ, ਜਿੰਨੀ ਜਿਨਸ ਨੂੰ ਲੋੜ ਸੀਗੀ, ਸਪਲਾਈ ਘੱਟ ਸੀ ਤਾਂ ਡਿਮਾਂਡ ਜ਼ਿਆਦਾ ਸੀ, ਉਸ ਹਿਸਾਬ ਨਾਲ ਪੈਸੇ ਲਾ ਲੈਂਦਾ ਸੀ। ਔਰ ਇੱਥੋਂ ਇਹ ਕਿੱਟ ਬੈਗ 'ਚ ਪਾ ਕੇ ਬੱਸ 'ਚ ਚੜ੍ਹ ਜਾਂਦੇ ਸੀਗੇ, ਇੱਕ ਇੱਕ ਦੋ ਦੋ ਵੈਪਨ ਕਰਕੇ ਉੱਥੇ ਭੇਜ ਦਿੰਦਾ ਸੀ ਔਰ ਬਲੌਂਗੀ ਜਿਹੜਾ ਕਿਸੇ ਹੋਟਲ ਦੇ ਵਿੱਚ ਇਹ ਰਹਿੰਦੇ ਸੀ ਜਾ ਕੇ, ਜਿੱਥੇ ਡੀਲ ਕਰਦੇ ਸੀਗੇ। ਜ਼ਿਆਦਾ ਇਹਨਾਂ ਦੀ ਜਿਹੜੀ ਜਾਣ ਦਾ ਮੋਡਸ ਆਪਰੈਂਡੀ ਸੀ, ਉਹ ਬੱਸ 'ਚ ਹੀ ਜਾਂਦੇ ਸੀ ਜਾਂ ਟ੍ਰੇਨ 'ਚ ਜਾਂਦੇ ਸੀ, ਤਾਂ ਕਿ ਆਮ ਲੋਕਾਂ ਨੂੰ ਜਾਂ ਪੁਲਿਸ ਘੱਟ ਤਲਾਸ਼ੀ ਵਗੈਰਾ ਲੈਂਦੀ ਤਾਂ ਅ, ਜਿਹੜਾ ਅ, ਸ਼ੱਕ ਨਾ ਪਵੇ। ਤਾਂ ਉਸ 'ਚ ਜਿਹੜਾ ਰਾ- ਰਾਣਾ ਹੈਗਾ, ਇਹਦੀ ਹੁਣ ਜਦੋਂ ਲਿਆ ਕੇ ਮਜ਼ੀਦ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਤੋਂ ਇਹਦੇ ਕੋਲੋਂ ਇੱਕ ਗਲੋਕ ਪਿਸਟਲ ਤੇ ਇੱਕ ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਇਹਨੇ ਰਿਕਵਰ ਕਰਾਈ। ਤੇ ਹੁਣ ਇਹ ਇਹ ਜਿਹੜਾ ਕੇਸ ਹੈਗਾ, ਇਹਦੇ 'ਚ ਇਹੀ ਮੁਲਜ਼ਮ ਇੱਕ ਰਹਿ ਗਿਆ ਸੀਗਾ ਜਿਹੜਾ ਮੇਨ ਸੀਗਾ ਕਿੰਗ ਪਿਨ, ਤੇ ਇਹਦੇ 'ਚ ਸਾਰੇ ਜਿਹੜੇ ਆ ਅਕਿਊਜ਼ ਗ੍ਰਿਫਤਾਰ ਹੋ ਗਏ।
ਅੰਮ੍ਰਿਤਸਰ ਦੇ ਹੁਸੈਨਪੁਰਾ ਚੌਕ ਵਿੱਚ ਦੋ ਗੁਆਂਢੀਆਂ ਵਿੱਚ ਲੜਾਈ ਝਗੜਾ ਹੋ ਗਿਆ। ਮਾਮਲਾ ਇਸ ਹੱਦ ਤੱਕ ਵੱਧ ਗਿਆ ਕਿ ਜਾਇਦਾਦ ਦੇ ਵਿਵਾਦ ਨੂੰ ਲੈ ਕੇ ਇੱਕ ਦੂਜੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਦੋਵਾਂ ਵੱਲੋਂ ਇੱਟਾਂ, ਪੱਥਰ ਅਤੇ ਤੇਜ਼ਧਾਰ ਹਥਿਆਰ ਚਲਾਏ ਗਏ। ਦੋਵਾਂ ਧਿਰਾਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ। ਸੀਸੀਟੀਵੀ ਕੈਮਰੇ ਵਿੱਚ ਸਾਰੀ ਘਟਨਾ ਕੈਦ ਹੋ ਗਈ ਹੈ। ਪੁਲਿਸ ਵੱਲੋਂ ਦੋਵਾਂ ਧਿਰਾਂ ਤੇ ਕ੍ਰੋਸ ਪਰਚਾ ਦਰਜ ਕਰ ਲਿਆ ਗਿਆ ਹੈ ਤੇ ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਮਸਲਾ ਸਰ ਇਹ ਹੈ ਕਿ ਸਾਡੀ ਜਗ੍ਹਾ ਹੀ ਜਿਹੜਾ ਮਸਲਾ ਚੱਲਦਾ ਆ ਰਿਹਾ ਵਾ, ਉਹ ਮਸਲਾ ਇਹ ਸਾਡੀ ਦੁਕਾਨ ਜਿਹੜੀ ਤੋੜ ਕੇ ਰਜੀਵ ਖੋਖਰ ਨੇ ਸਾਨੂੰ ਇੱਕ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਪਿੱਛੇ ਦੁਕਾਨ ਬਣਾ ਦਾਂਗੇ, ਮਗਰ ਉਸ 'ਤੇ ਉਸ ਬੰਦੇ ਨੇ ਸਾਨੂੰ ਆਲਾ ਟਾਲਾ ਹੀ ਕਰਦਾ ਰਿਹਾ ਵਾ ਕਿ ਸਾਨੂੰ ਜਗ੍ਹਾ ਦੇ ਉੱਤੇ ਸਾਨੂੰ ਕੋਈ ਜਗ੍ਹਾ ਨਹੀਂ ਬਣਾ ਕੇ ਦਿੱਤੀ ਅਤੇ ਇੱਦਾਂ ਹੀ ਸਾਡੇ 'ਤੇ ਮਤਲਬ ਕਿ ਆਲੇ ਟਾਲੇ ਕਰਦਾ ਰਿਹਾ। ਐਤਵਾਰ ਨੂੰ ਇਹ ਹੋਇਆ ਕਿ ਉਸੇ ਜਗ੍ਹਾ ਦੇ ਮਸਲੇ ਦੇ ਵਿੱਚ ਅਸੀਂ ਬੈਠੇ ਹਾਂ ਰੋੜੇ ਦੀ ਦੁਕਾਨ 'ਚ। ਉੱਥੇ ਰਾਜੂ ਪ੍ਰਧਾਨ ਸੀ, ਲਾਲੀ ਪ੍ਰਧਾਨ ਸੀ, ਸੁੰਦਰ ਸੀ, ਹੋਰ ਵੀ ਬੰਦੇ ਬੈਠੇ ਹੋਏ ਸੀ, ਜਿਨ੍ਹਾਂ ਦੇ ਵਿੱਚ ਰਜੀਵ ਖੋਖਰ ਵੀ ਬੈਠਾ ਹੋਇਆ। ਉੱਥੇ ਮਤਲਬ ਇਹੋ ਗੱਲ ਚੱਲਦੀ ਪਈ ਸੀ ਕਿ ਜਿਹੜੀ ਜਗ੍ਹਾ ਵਾ ਉਹਦਾ ਆਪਾਂ ਕੀ ਕਰਨਾ। ਮੈਂ ਕਿਹਾ ਜੋ ਅਸੀਂ ਦੇਣ ਨੂੰ ਤਿਆਰ ਹਾਂ, ਜਿਹੜਾ ਸਾਡਾ ਮਸਲਾ ਉਹਨੂੰ ਹੱਲ ਕੀਤਾ ਜਾਵੇ। ਜਿਹੜਾ ਸਾਡੇ 'ਤੇ ਇਹਨੇ ਨਜਾਇਜ਼ ਪਰਚੇ ਕਰਾਏ ਆ ਰਜੀਵ ਖੋਖਰ ਨੇ, ਉਹ ਪਰਚੇ ਰੱਦ ਕੀਤੇ ਜਾਣ ਅਤੇ ਸਾਡਾ ਰਾਜੀਨਾਮਾ।
ਦੋ ਪਾਰਟੀਆਂ ਜਿਹੜੀਆਂ ਹੁਸੈਨਪੁਰਾ ਚੌਂਕ ਦੀਆਂ ਰਹਿਣ ਵਾਲੀਆਂ ਆਂਢੀ ਗੁਆਂਢੀ ਨੇ, ਉਹਨਾਂ ਦੀ ਪੁਰਾਣੀ ਆਪਸੀ ਰੰਜਿਸ਼ ਚੱਲਦੀ ਸੀ। ਉਹਦੇ ਵਿੱਚ ਇੱਕ ਪਾਰਟੀ ਜਿਹੜੀ ਹੈ ਸੰਨੀ ਪੁੱਤਰ ਸ਼ਾਮ ਲਾਲ, ਉਹਨਾਂ ਦੀ ਤਿੰਨ ਧਿਰਾਂ ਦੇ ਜਿਹੜਾ ਸੱਟਾਂ ਲੱਗੀਆਂ ਸੀ, ਜਿੱਥੇ ਸੰਨੀ ਦੇ ਬਿਆਨ ਜਿਹੜੇ ਆ ਦਰਜ ਕਰਕੇ ਮੁਕੱਦਮਾ ਨੰਬਰ ਅਠਾਨਵੇਂ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਥਾਣਾ ਏ ਡਿਵੀਜ਼ਨ ਅੰਮ੍ਰਿਤਸਰ ਵਿੱਚ ਜਿਹੜਾ ਦਰਜ ਰਜਿਸਟਰ ਕੀਤਾ ਗਿਆ। ਇਸੇ ਤਹਿਤ ਜਿਹੜੀ ਦੂਜੀ ਪਾਰਟੀ ਵੱਲੋਂ ਜਿਹੜੀ ਆ ਪ੍ਰਵੀਨ ਕੌਰ ਪਤਨੀ ਗੁਲਜ਼ਾਰ ਮਸੀਹ ਵੱਲੋਂ ਦਰਖਾਸਤ ਮਸੂਲ ਹੋਈ ਸੀ ਕਿ ਸੰਨੀ ਧਿਰ ਵੱਲੋਂ ਜਿਹੜੇ ਉਹਨਾਂ ਦੇ ਘਰ ਦੀ ਭੰਨਤੋੜ ਕੀਤੀ ਗਈ ਹੈ, ਜਿਸ ਤੇ ਜਿਹੜਾ ਕਰਾਸ ਕੇਸ ਜਿਹੜਾ ਆ ਅਧੀਨ ਧਾਰਾ ਚਾਰ ਸੌ ਸਤਾਈ, ਚਾਰ ਸੌ ਬਵੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਇਹ ਦੋਵਾਂ ਦੀ ਜਿਹੜੀ ਹੈ ਡੂੰਘਾਈ ਨਾਲ ਜਿਹੜੀ ਹੈ ਤਫਤੀਸ਼ ਜਿਹੜੀ ਕੀਤੀ ਜਾ ਰਹੀ ਹੈ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਲੋਕਾਂ ਦੀ ਹਰ ਸਮੱਸਿਆ ਦਾ ਹੱਲ ਕਰਨ ਅਤੇ ਆਪਣੀਆਂ ਲੋਕ ਪੱਖੀ ਯੋਜਨਾਵਾਂ ਤੇ ਅਮਲ ਕਰਨ ਲਈ ਵਚਨਬੱਧ ਹਨ। ਇਸ ਲਈ ਜ਼ਰੂਰੀ ਹੈ ਕਿ ਸਾਰੇ ਅਧਿਕਾਰੀ ਲੋਕਾਂ ਦੀ ਸੇਵਾ ਲਈ ਹਾਜ਼ਰ ਰਹਿਣ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਜ਼ਿਲ੍ਹੇ ਦੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਕੀਤਾ। ਪੱਚੀ ਜੂਨ ਉੱਨੀ ਸੌ ਪਚੱਤਰ ਦੇ ਕਾਲੇ ਦਿਨ ਦੀ ਕਲਪਨਾ ਕਰਦਿਆਂ ਅੱਜ ਵੀ ਰੂਹ ਕੰਬ ਜਾਂਦੀ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੇਡੀ ਭੰਡਾਰੀ ਨੇ ਭਾਜਪਾ ਦਫ਼ਤਰ ਖੰਨਾ ਸਮਾਰਕ ਵਿਖੇ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੀ ਪ੍ਰਧਾਨਗੀ ਹੇਠ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਭਾਜਪਾ ਦਫ਼ਤਰ ਵਿਖੇ ਕਰਵਾਏ ਪ੍ਰੋਗਰਾਮ ਦੌਰਾਨ ਕੇਡੀ ਭੰਡਾਰੀ, ਹਰਵਿੰਦਰ ਸਿੰਘ ਸੰਧੂ, ਸੂਬਾ ਸਕੱਤਰ ਸੂਰਜ ਭਾਰਦਵਾਜ, ਜ਼ਿਲ੍ਹਾ ਜਨਰਲ ਸਕੱਤਰ ਸਲੀਲ ਕਪੂਰ ਅਤੇ ਸੰਜੀਵ ਕੁਮਾਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬਖਸ਼ੀ ਰਾਮ ਅਰੋੜਾ, ਸੁਖਮਿੰਦਰ ਸਿੰਘ ਪਿੰਟੂ, ਡਾਕਟਰ ਰਾਮ ਚਾਵਲਾ, ਮੀਤ ਪ੍ਰਧਾਨ ਸੰਜੇ ਸ਼ਰਮਾ, ਸੰਜੀਵ ਖੋਸਲਾ, ਅਵਿਨਾਸ਼ ਜੋਲੀ, ਓਮ ਪ੍ਰਕਾਸ਼ ਅਨਾਰੇ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਪੱਚੀ ਜੂਨ ਕਾਲਾ ਦਿਵਸ ਅਸੀਂ ਹਰ ਸਾਲ ਮਨਾਉਂਦੇ ਹਾਂ। ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਸਵਰਗੀ ਇੰਦਰਾ ਗਾਂਧੀ ਜੀ ਨੇ ਐਮਰਜੈਂਸੀ ਲਗਾਈ ਸੀ। ਇਸ ਤਰੀਕੇ ਨਾਲ ਜਿਹੜਾ ਦਮਨਕਾਰੀ ਕੰਮ ਹੋਇਆ ਸੀਗਾ, ਉਸ ਦੀ ਨਿੰਦਿਆ ਕਰਨ ਵਾਸਤੇ ਅਸੀਂ ਹਰ ਸਾਲ ਵੱਡੇ ਪੱਧਰ ਦੇ ਉੱਪਰ ਪੂਰੇ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ, ਸਾਡੇ ਹੈੱਡਕੁਆਟਰ 'ਤੇ ਵੀ ਸਾਡੇ ਮਾਨਯੋਗ ਰਾਸ਼ਟਰੀ ਅਧਿਅਕਸ਼ ਸਾਹਿਬ ਨੇ ਇਹਦਾ ਵਿਰੋਧ ਕੀਤਾ ਵਾ। ਉਸੇ ਕੜੀ ਦੇ ਵਿੱਚ ਪੰਜਾਬ ਦੀ ਸਾਡੀ ਟੀਮ ਵੱਲੋਂ ਮੇਰੀ ਡਿਊਟੀ ਲੱਗੀ ਸੀ ਕਿ ਤੁਸੀਂ ਇੱਥੇ ਦੇ ਪ੍ਰਭਾਰੀ ਹੋ, ਤੁਸੀਂ ਜਾ ਕੇ ਜਿਹੜੇ ਸਾਡੇ ਬੰਦਿਆਂ ਨੇ ਜੇਲ੍ਹ ਕੱਟੀ ਸੀ ਅਠਾਰਾਂ ਮਹੀਨੇ, ਉਹਨਾਂ ਦਾ ਮਾਨ ਸਨਮਾਨ ਕਰਨਾ ਮੈਂ, ਉਹ ਜਿਹੜੇ ਸਾਡੇ ਯੂਥ ਨਵਾਂ ਸਾਡਾ ਵਾ, ਉਹਨਾਂ ਨੂੰ ਇਸ ਬਾਰੇ ਚਰਚਾ ਕਰਨੀ ਹੈ, ਗੋਸ਼ਟੀ ਕਰਨੀ ਹੈ ਔਰ ਅਸੀਂ ਅੱਜ ਉਹ ਆਪਣਾ ਕੰਮ।
ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਇੰਦਰਾ ਗਾਂਧੀ ਨੇ ਜਿਹੜੀ ਐਮਰਜੈਂਸੀ ਲਾਈ ਸੀ, ਉਸ ਕਾਲਾ ਦਿਨ ਮਨਾਉਣ ਵਾਸਤੇ ਅੱਜ ਭਾਰਤੀ ਜਨਤਾ ਪਾਰਟੀ ਨੇ ਇਹ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਜਿਨ੍ਹਾਂ ਐਮਰਜੈਂਸੀ ਦੇ ਵਿੱਚ ਜਿਹੜੇ ਲੋਕ ਗਏ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਮਿਤੀ ਛੱਬੀ ਜੂਨ ਦੋ ਹਜ਼ਾਰ ਚੌਵੀ International Day Against Drug Abuse ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿੱਚ ਐਨਡੀਪੀਐਸ ਐਕਟ ਅਧੀਨ ਦਰਜ ਵੱਖ-ਵੱਖ ਮੁਕੱਦਮਿਆਂ ਵਿੱਚ ਬਰਾਮਦ ਕੇਸ ਪ੍ਰਾਪਰਟੀ ਨੂੰ ਨਸ਼ਟ ਕਰਨ ਲਈ ਨਿਯੁਕਤ drug disposal committee Ranjit Singh I P S commissioner police ਅਤੇ ਟੀਮ ਵੱਲੋਂ ਖੰਨਾ ਪੇਪਰ ਮਿਲ ਅੰਮ੍ਰਿਤਸਰ ਵਿਖੇ ਪੁੱਜ ਕੇ ਐਨਡੀਪੀਐਸ ਐਕਟ ਅਧੀਨ ਛਿਆਨਵੇਂ ਵੱਖ-ਵੱਖ ਮੁਕੱਦਮਿਆਂ ਵਿੱਚ ਬਰਾਮਦ ਕੇਸ ਪ੍ਰਾਪਰਟੀ ਨੂੰ ਪਾਰਦਰਸ਼ੀ ਤਰੀਕੇ ਨਾਲ ਜ਼ਾਬਤੇ ਅਨੁਸਾਰ ਬੋਇਲੇ ਵਿੱਚ ਪਾ ਕੇ ਨਸ਼ਟ ਕੀਤਾ ਗਿਆ ਹੈ। ਥਾਣਾ ਲੋਪੋਕੇ ਦੇ ਮੁਖੀ ਬਲਕਾਰ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਏਐਸਆਈ ਪਰਸ਼ੋਤਮ ਸ਼ਰਮਾ ਤੇ ਏਐਸਆਈ ਸੁਭਾਸ਼ ਚੰਦਰ ਵੱਲੋਂ ਪਿੰਡ ਬੋਪਾਰਾਏ ਅਤੇ ਠੱਠਾ ਵਿਖੇ ਨਾਕੇ ਦੌਰਾਨ ਲਵਪ੍ਰੀਤ ਸਿੰਘ ਪਿੰਡ ਬੋਪਾਰਾਏ, ਬਾਜ ਸਿੰਘ, ਕਰਨ ਸਿੰਘ ਪੁੱਤਰ ਬੀਰ ਸਿੰਘ ਪਿੰਡ ਲੋਪੋਕੇ ਨੂੰ ਕਾਰਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਰਾਜੂ, ਆਕਾਸ਼ ਅਤੇ ਲੱਲਾ ਸਿੰਘ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਥਾਣਾ ਲੋਪੋਕੇ ਵਿਖੇ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਲੋਕਲ ਪੁਲਿਸ ਵੱਲੋਂ ਵੱਖ-ਵੱਖ ਨਾਕੇ ਲਗਾਏ ਗਏ ਸੀ। ਚੌਂਕੀ ਇੰਚਾਰਜ ਏਐਸਆਈ ਸੁਭਾਸ਼ ਚੰਦਰ ਨੇ ਬੋਪਾ ਰਾਏ ਬਾਦ ਸਿੰਘ ਲਾਗੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਕਿ ਇੱਕ ਕਾਰ ਸ਼ੱਕੀ ਹਾਲਤ ਵਿੱਚ ਆਉਂਦੀ ਮਿਲੀ। ਮੁਖਬਰ ਨੇ ਵੀ ਦੱਸਿਆ ਕਿ ਇਹ ਚੋਰੀ ਦੀ ਕਾਰ ਆ, ਜਿਹਦੇ ਵਿੱਚੋਂ ਲਵਪ੍ਰੀਤ ਨਾਂ ਦਾ ਜਿਹੜਾ ਚੋਰ ਆ, ਉਹਨੂੰ ਜਿਹੜਾ ਕਾਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਦੂਜੇ ਜਿਹੜਾ ਚੋਰ ਆ, ਅ, ਆਪਣਾ ਰਾਜੂ ਨਾਂ ਦਾ ਜਿਹੜਾ ਭੱਜਣ ਵਿੱਚ ਸਫਲ ਹੋ ਗਿਆ। ਇਸ ਤੋਂ ਇਲਾਵਾ ਏਐਸਆਈ ਪੁਰਸ਼ੋਤਮ ਸਿੰਘ ਨੇ ਠੱਠੇ ਮੋੜ ਤੇ ਨਾਕਾ ਲਾਇਆ ਹੋਇਆ ਸੀ, ਜਿੱਥੇ ਕਿ ਉਸਨੇ ਆਪਣਾ ਕਰਨ ਨਾਂ ਦੇ ਚੋਰ ਨੂੰ ਗ੍ਰਿਫਤਾਰ ਕਰ ਲਿਆ। ਦੋ ਚੋਰ ਉਸ ਤੋਂ ਭੱਜਣ ਵਿੱਚ ਸਫਲ ਹੋ ਗਏ। ਜਿਹੜੀ ਮਰੂਤੀ ਕਾਰ ਹੈ, ਉਹ ਬਰਾਮਦ ਕਰ ਲਈ ਗਈ ਆ। ਪਹਿਲੇ ਕੋਲੋਂ ਜਿਹੜਾ ਲਵਪ੍ਰੀਤ ਆ, ਉਹਦੇ ਕੋਲੋਂ ਦੋ ਕਾਰਾਂ ਜਿਹੜੀਆਂ ਵਾ ਚੋਰੀ ਦੀਆਂ ਉਹਦੇ ਘਰੋਂ ਉਹਦੀ ਨਿਸ਼ਾਨਦੇਹੀ ਤੇ ਜਿਹੜੀਆਂ ਬਰਾਮਦ ਕਰ ਲਈਆਂ ਗਈਆਂ ਵਾ। ਇਹਨਾਂ ਦਾ ਰਿਮਾਂਡ ਲੈ ਕੇ ਅਗਲੀ ਤਫਤੀਸ਼ ਜਿਹੜੀ ਆ ਪੁੱਛਗਿੱਛ ਹੋਰ ਕਰਾਂਗੇ।
ਨਸ਼ੇ ਨੂੰ ਮੁਕੰਮਲ ਤੌਰ ਉੱਤੇ ਠੱਲ ਪਾਉਣ ਲਈ ਹਰ ਜ਼ਿਲ੍ਹਾ ਵਾਸੀ ਦੇ ਸਾਥ ਦੀ ਲੋੜ ਹੈ। ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਨਸ਼ਿਆਂ ਦੀ ਮੌਜੂਦਾ ਸਥਿਤੀ ਬਾਬਤ ਸਿਵਲ, ਪੁਲਿਸ, ਬੀਐਸਐਫ ਅਤੇ ਹੋਰ ਕੇਂਦਰੀ ਏਜੰਸੀਆਂ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਦਿਆਂ ਕਿਹਾ ਕਿ ਨਸ਼ਿਆਂ ਖਿਲਾਫ ਲੜਾਈ ਵਿੱਚ ਸਮੂਹ ਨਾਗਰਿਕਾਂ ਦੇ ਸਰਗਰਮ ਸਹਿਯੋਗ ਦੀ ਲੋੜ ਹੈ। ਸਿਵਲ ਸਰਜਨ ਡਾਕਟਰ ਸੁਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਿਸ਼ਵ ਨਸ਼ਾ ਵਿਰੋਧੀ ਦਿਵਸ ਦੇ ਮੌਕੇ ਦਫ਼ਤਰ ਸਿਵਲ ਸਰਜਨ ਵਿਖੇ ਨਸ਼ਾ ਵਿਰੋਧੀ ਜਾਗਰੂਕਤਾ ਪੋਸਟਰ ਰਿਲੀਜ਼ ਕੀਤਾ ਗਿਆ ਅਤੇ ਇਸ ਉਪਰੰਤ deputy medical commissioner doctor Gurmeet Kaur ਦੀ ਅਗਵਾਈ ਹੇਠ ਸਰਕਾਰੀ ਮੁੜ ਵਸੇਬਾ ਕੇਂਦਰ ਅੰਮ੍ਰਿਤਸਰ ਵਿਖੇ ਇੱਕ ਜ਼ਿਲ੍ਹਾ ਪੱਧਰੀ ਨਸ਼ਾ ਮੁਕਤੀ ਸਪੋਰਟਸ ਮੀਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਹਾਇਕ civil surgeon doctor Rajinderpal Kaur, M E I U Amardeep Singh, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ, ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ, ਡਾਕਟਰ ਹਰਜੋਤ ਕੌਰ, ਡਾਕਟਰ ਮਨਮੀਤ ਕੌਰ ਅਤੇ ਸਮੂਹ ਸਟਾਫ ਸ਼ਾਮਲ ਹੋਏ।
ਅੱਜ ਦਾ ਦਿਨ ਸਾਡੇ ਲਈ ਬਹੁਤ ਖਾਸ ਹੁੰਦਾ ਹੈ, ਕਿਉਂਕਿ ਅਸੀਂ ਇੱਕ ਪ੍ਰਣ ਕਰਦੇ ਹਾਂ, ਇਨੀਸ਼ੀਏਟਿਵ ਲੈਂਦੇ ਹਾਂ ਕੁਛ ਨਾ ਕੁਛ ਨਿਆ ਕਰਨ ਦਾ। ਜਿਸ ਤਰ੍ਹਾਂ ਅਸੀਂ ਪਿਛਲੇ ਸਾਲ ਪੇਸ਼ੈਂਟ ਨੂੰ ਬਹੁਤ ਮੋਟੀਵੇਟ ਕੀਤਾ ਕਿ ਉਹ ਆਪਣੀ ਜਿਹੜੀ ਡਰੱਗ ਦੀ ਡੋਜ਼, ਬਿਪਰੀਨੋਰਫਿਨ ਜਿਹੜਾ ਸਬਸਟੀਟਿਊਟ ਦੇ ਰਹੇ ਹਾਂ, ਉਹਦੀ ਡੋਜ਼ ਨੂੰ ਘਟਾਉਣ ਦਾ, ਜਿਹਦੇ 'ਚ ਸਾਨੂੰ ਬਹੁਤ ਅੱਛੇ ਰਿਜ਼ਲਟ ਮਿਲੇ ਆ। ਪੇਸ਼ੈਂਟ ਬਹੁਤ ਮਿਨੀਮਲ ਡੋਜ਼ 'ਤੇ ਅਸੀਂ ਇਹਨਾਂ ਨੂੰ ਲੈ ਕੇ ਆਏ ਹਾਂ। ਔਰ ਅੱਜ ਜਿਸ ਤਰ੍ਹਾਂ ਹੁਣ ਸਕਿੱਲ ਡਿਵੈਲਪਮੈਂਟ ਵੱਲੋਂ ਵੀ ਇੱਕ ਨਵਾਂ ਇਨੀਸ਼ੀਏਟਿਵ ਲਿੱਤਾ ਗਿਆ ਕਿ ਅਸੀਂ ਇਹਨਾਂ ਨੂੰ ਸਪੋਰਟਸ ਨਾਲ ਜੋੜੀਏ, ਔਰ ਉਹਨਾਂ ਨੇ ਆਪਣੇ ਜਿਸ ਸੈਂਟਰ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੂੰ ਦੱਸਿਆ ਕਿ ਫੁੱਟਬਾਲ ਬਣਾ ਕੇ ਅਸੀਂ ਇਹਨਾਂ ਨੂੰ ਗੇਮਸ ਨਾਲ ਜੋੜਨਾ ਚਾਹੁੰਦੇ ਹਾਂ।
ਸਿਹਤ ਵਿਭਾਗ ਵੱਲੋਂ ਡਿਫਰੈਂਟ ਡਿਫਰੈਂਟ ਪ੍ਰੋਗਰਾਮਾਂ 'ਤੇ ਡਿਫਰੈਂਟ ਡਿਫਰੈਂਟ ਡੇਜ਼ ਜਿਹੜੇ ਮਨਾਏ ਜਾਂਦੇ ਆ, ਔਰ ਅੱਜ ਅਸੀਂ ਡਰੱਗ ਐਬਿਊਜ਼ ਡੇ ਜਿਹੜਾ ਮਨਾ ਰਹੇ ਹਾਂ ਪੂਰੇ ਇੰਟਰਨੈਸ਼ਨਲ ਲੈਵਲ 'ਤੇ, ਔਰ ਡਬਲਿਊ ਐਚ ਓ ਵੱਲੋਂ ਇਹ ਮੈਸੇਜ ਜਿਹੜਾ ਪੂਰੇ ਹੀ ਵਰਲਡ ਦੇ ਵਿੱਚ ਦਿੱਤਾ ਜਾ ਰਿਹਾ, ਔਰ ਸਾਡੇ ਮਾਨਯੋਗ ਸਿਵਲ ਸਰਜਨ ਡਾਕਟਰ ਸਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਸੀਂ ਜਿੰਨੀਆਂ ਵੀ ਹੈਲਥ ਫੈਸਿਲਿਟੀਜ਼ ਆ, ਸਭ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਅੱਜ ਦਾ ਦਿਨ ਜਿਹੜਾ ਮਨਾ ਰਹੇ ਹਾਂ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ International Day Against Drug Abuse ਤਹਿਤ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਖੰਨਾ ਪੇਪਰ ਮਿਲ ਵਿਖੇ ਨਸ਼ਟ ਕੀਤੇ ਗਏ। ਹੇਸ ਵੈਲਫੇਅਰ ਫਾਊਂਡੇਸ਼ਨ ਦੇ ਰਾਸ਼ਟਰੀ ਪ੍ਰਧਾਨ ਐਲ ਐਸ ਬੇਦੀ, ਰਾਸ਼ਟਰੀ ਜਨਰਲ ਸਕੱਤਰ ਅਤੇ ਪੰਜਾਬ ਪ੍ਰਧਾਨ ਰਾਜਨਦੀਪ ਸਿੰਘ ਮੱਕੜ ਦੀ ਅਗਵਾਈ ਹੇਠ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮਨਾਇਆ ਗਿਆ, ਜਿਸ ਵਿੱਚ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਇਸ ਦੌਰਾਨ ਨਸ਼ੇ ਖਿਲਾਫ ਸਹੁੰ ਵੀ ਚੁੱਕੀ ਗਈ। ਮੀਤ ਪ੍ਰਧਾਨ ਗੁਰਮੀਤ ਸਿੰਘ ਤੁੰਗ, ਜਨਰਲ ਸਕੱਤਰ ਯੂਥ ਵਿੰਗ ਜਗਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਰਘੂ ਪਰਾਸ਼ਰ, ਜ਼ਿਲ੍ਹਾ ਮੀਤ ਪ੍ਰਧਾਨ ਕਵਲਜੀਤ ਸਿੰਘ ਭੁੱਲਰ, ਬੀਜੇਪੀ ਆਗੂ ਅਨੁਜ ਭੰਡਾਰੀ, ਸੁਮਿਤ ਸੇਠ ਵੀ ਹਾਜ਼ਰ ਸਨ।
ਮੱਕੜ ਸਾਹਿਬ ਨੇ, ਜੋ ਸਾਡੇ ਸੰਸਥਾ ਦੇ ਰਾਜਨਦੀਪ ਸਿੰਘ ਮੱਕੜ ਜੀ, ਜਨਰਲ ਸੈਕਟਰੀ ਨੇ ਔਰ ਪੰਜਾਬ ਪ੍ਰਧਾਨ ਵੀ ਨੇ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਗੁਰੂ ਦੀ ਨਗਰੀ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਜਿਹੜਾ ਇਹਨਾਂ ਨੇ ਛੱਬੀ ਜੂਨ ਨੂੰ ਅੰਤਰਰਾਸ਼ਟਰੀ ਨਸ਼ਾ ਨਿਰੋਧਕ ਦਿਵਸ ਦੇ ਵਿੱਚ ਪ੍ਰੋਗਰਾਮ ਕਰਕੇ ਬੁੱਧੀਜੀਵੀ ਵਰਗ ਸਾਰੇ ਬੁਲਾਏ ਹੋਏ ਸੀ। ਬਹੁਤ ਅੱਛਾ ਲੱਗਾ ਇੱਥੇ ਆ ਕੇ, ਸਭ ਦੇ ਵਿਚਾਰ ਸੁਣੇ, ਕੁਝ ਸਿੱਖਣ ਨੂੰ ਵੀ ਮਿਲਿਆ ਸਭ ਤੋਂ। ਜ਼ਰੂਰੀ ਨਹੀਂ ਵੀ ਅਸੀਂ ਪ੍ਰਧਾਨ ਹਾਂ ਤੇ ਵੀ ਅਸੀਂ ਕਿਸੇ ਨੂੰ ਸਿਖਾਈਏ, ਸਾਨੂੰ ਇੱਥੋਂ ਕੁਝ ਸਿੱਖਿਆ ਮਿਲੀ ਹੈ। ਬਹੁਤ ਅੱਛਾ ਵਿਚਾਰ ਲੱਗਾ। ਮੈਂ ਚਾਹੁੰਦਾ ਵੀ ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ।
ਅੱਜ ਦੇਖੋ, ਹੇਸ ਵੈਲਫੇਅਰ ਫਾਊਂਡੇਸ਼ਨ ਨੇ ਛੱਬੀ ਜੂਨ ਨੂੰ ਜਿਹੜਾ ਇੰਟਰਨੈਸ਼ਨਲ ਡਰੱਗ ਅਬਿਊਜ਼ ਡੇ ਹੁੰਦਾ ਵਾ, ਪੂਰੇ ਦੇਸ਼ ਭਰ 'ਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ ਵਾ। ਇਹਨਾਂ ਨੇ ਇਹ ਉਪਰਾਲਾ ਅੱਜ ਕਰਕੇ ਲੋਕਾਂ ਨੂੰ ਇੱਥੇ ਇਕੱਤਰ ਕਰਕੇ ਇੱਕ ਬਹੁਤ ਸਟਰੋਂਗ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਦੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਸੌ ਗ੍ਰਾਮ ਹੈਰੋਇਨ, ਤੀਹ ਹਜ਼ਾਰ ਡਰੱਗ ਮਨੀ, ਇੱਕ ਗੱਡੀ, ਇੱਕ ਐਕਟਿਵਾ ਅਤੇ ਦੋ ਮੋਬਾਈਲ ਫੋਨ ਸਮੇਤ ਇੱਕ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਜ਼ੋਨ ਨੰਬਰ ਇੱਕ ਪੀਐਸ ਗੇਟ ਹਕੀਮਾ ਨੇ ਬਦਨਾਮ ਭਗੌੜੇ ਅਪਰਾਧੀ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਨਗਰ ਨਿਗਮ ਕਰਮਚਾਰੀਆਂ ਨੇ ਕੀਤਾ ਰੋਸ ਪ੍ਰਦਰਸ਼ਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle. Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਆਵਾਜ਼ ਸੱਚ ਦੀ ਸਾਂਝਾ ਮੋਰਚਾ ਅਧੀਨ ਆਉਂਦੀਆਂ ਯੂਨੀਅਨਾਂ ਵੱਲੋਂ ਰਣਜੀਤ ਐਵਨਿਊ ਨਗਰ ਨਿਗਮ ਦਫ਼ਤਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਧਾਨ ਸੁਰਿੰਦਰ ਸ਼ਰਮਾ ਸੋਨੂ ਵੱਲੋਂ ਇਸ ਸੰਘਰਸ਼ ਦੀ ਅਗਵਾਈ ਕੀਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਛੱਬੀ ਤਰੀਕ ਤੱਕ ਵੀ ਬਹੁਤ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀ। ਇਸ ਸੰਬੰਧੀ ਪ੍ਰਸ਼ਾਸਨ ਵੱਲੋਂ ਬਹੁਤ ਵਾਰ ਮੀਟਿੰਗਾਂ ਕੀਤੀਆਂ ਗਈਆਂ, ਪਰ ਇਸ ਦਾ ਕੋਈ ਵੀ ਹੱਲ ਨਹੀਂ ਨਿਕਲਿਆ। ਇਸ ਮੌਕੇ ਰੋਸ ਪ੍ਰਦਰਸ਼ਨ ਵਿੱਚ ਸੀਟੂ ਯੂਨੀਅਨ ਵੱਲੋਂ ਦਲਬੀਰ ਸਿੰਘ, ਭਗਵੰਤ ਸਿੰਘ, ਤਾਲਮੇਲ ਦਲ, ਇੰਟਕ ਯੂਨੀਅਨ ਵੱਲੋਂ ਰਵਿੰਦਰਪਾਲ, ਅਭਿਸ਼ੇਕ ਸ਼ਰਮਾ, ਅਜੇ ਕੁਮਾਰ ਹਾਜ਼ਰ ਸਨ।
ਆਵਾਜ਼ ਸੱਚ ਦੀ ਸਾਂਝਾ ਮੋਰਚਾ ਵੱਲੋਂ ਕੱਲ੍ਹ ਜਿਹੜਾ ਆ ਪ੍ਰਦਰਸ਼ਨ ਕੀਤਾ ਗਿਆ ਸੀ, ਉਸੇ ਰੋਸ ਪ੍ਰਦਰਸ਼ਨ ਨੂੰ ਆਪਾਂ ਅੱਜ ਕੰਟੀਨਿਊ ਕੀਤਾ ਆ, ਕਿਉਂਕਿ ਪ੍ਰਸ਼ਾਸਨ ਵੱਲੋਂ ਸਾਨੂੰ ਪਾਰਟੀਕੂਲਰ ਜਵਾਬ ਕੋਈ ਵੀ ਨਹੀਂ ਮਿਲਿਆ। ਕਿ ਜਵਾਬ ਇਹ ਦਿੱਤਾ ਗਿਆ ਵੀ ਪੈਸੇ ਜਦੋਂ ਫੰਡ ਕੋਈ ਪੈਸੇ ਆਉਣਗੇ ਤੇ ਆਪਾਂ ਤੁਹਾਡਾ ਪੀਐਫ ਜਿਹੜਾ ਕਲੀਅਰ ਕਰ ਦਾਂਗੇ। ਦੇਖੋ, ਇਹ ਪੀਐਫ ਇੱਕ ਇੱਕ ਮਹੀਨੇ ਦਾ ਜਾਂ ਦੋ ਮਹੀਨੇ ਦਾ, ਚਾਰ ਮਹੀਨੇ ਦਾ ਤਾਂ ਪੈਂਡਿੰਗ ਹੈ ਨਹੀਂ ਆ, ਸਾਲਾਂ ਬੱਧੀ ਦਾ ਪੀਐਫ ਇਕੱਠਾ ਇਹਨਾਂ ਦਾ ਚਾਲੀ ਕਰੋੜ ਰੁਪਇਆ ਕਰ ਲਿਆ ਇਹਨਾਂ ਨੇ। ਚਾਹੁੰਦੇ ਤੇ ਜਿਹੜੀ ਪੰਜ ਪੰਜ ਛੇ ਸਾਲਾਂ ਤੋਂ ਅਸੀਂ ਯੂਨੀਅਨ ਨਾਲ ਲੜਾਈ ਲੜਾਈ ਲੜਦੀਆਂ ਆ ਰਹੀਆਂ ਆ, ਹਰ ਵਾਰੀ ਪੀਐਫ ਦੀ ਮੰਗ ਰੱਖੀ ਜਾਂਦੀ ਆ। ਇਹ ਚਾਹੁੰਦੇ ਤੇ ਮੈਨੂੰ ਲੱਗਦਾ ਸੀ ਕਿ ਹੁਣ ਤੱਕ ਪੀਐਫ ਦੀ ਪੈਂਡੈਂਸੀ ਕਲੀਅਰ ਹੋ ਜਾਣੀ ਚਾਹੀਦੀ ਸੀ, ਜਿਹੜਾ ਕਰੰਟ ਆ ਉਹੀ ਜਿਹੜਾ ਬੈਲੈਂਸ ਰਹਿਣਾ ਚਾਹੀਦਾ ਸੀ। ਪਰ ਇਹਨਾਂ ਦੀ ਨੈਗਲੀਜੈਂਸੀ ਕਰਕੇ ਕੁਝ ਲੋਟੂ ਟੋਲਾ ਜਿਹੜਾ ਬੈਠਾ ਆ, ਜਿਹੜਾ ਭ੍ਰਿਸ਼ਟ ਅਫਸਰ ਬੈਠੇ ਆ ਸਾਡੇ ਸਿਰ ਤੇ ਜਾਂ ਭ੍ਰਿਸ਼ਟ ਮੁਲਾਜ਼ਮ ਗੈਂਗ ਬਣਾ ਕੇ ਬੈਠੇ ਆ, ਉਹਨਾਂ ਵੱਲੋਂ ਇਹ ਚੀਜ਼ ਕਦੀ ਵੀ ਜਿਹੜੀ ਪੂਰੀ ਨਹੀਂ ਕੀਤੀ ਗਈ ਤੇ ਨਾ ਇਹਨਾਂ ਨੇ ਕਰਨੀ ਆ।
ਮੇਨ ਸਾਡਾ ਤਨਖਾਹਾਂ ਦਾ ਹੈਗਾ। ਤਨਖਾਹਾਂ ਯਾਨੀ ਕਿ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਸਾਨੂੰ ਰੌਲਾ ਪਾਉਂਦਿਆਂ ਨੂੰ। ਹਰ ਵਾਰੀ ਸਾਡਾ ਮੰਨ ਜਾਂਦੇ, ਜੀ ਐਸ ਟੀ ਨਹੀਂ ਆਈ, ਆਹ ਨਹੀਂ ਆਇਆ, ਉਹ ਨਹੀਂ, ਬਾਕੀ ਕੰਮ ਸਾਰੇ ਚੱਲ, ਠੇਕੇਦਾਰਾਂ ਦੀ ਪੇਮੈਂਟਾਂ ਹੁੰਦੀਆਂ। ਆਊਟਸੋਰਸ ਬੰਦੇ ਰੱਖੇ ਇਹਨਾਂ ਨੇ, ਦਸ ਦਸ ਹਜ਼ਾਰ ਤਨਖਾਹ ਕੱਟ ਕਟਾ ਕੇ ਛੇ ਸੱਤ ਹਜ਼ਾਰ ਮਿਲਦਾ, ਉਹ ਵੀ ਟਾਈਮ ਸਿਰ ਨਹੀਂ ਦਿੱਤਾ ਜਾਂਦਾ, ਉਹਨਾਂ ਦੇ ਗੁਜ਼ਾਰੇ ਕਿੱਦਾਂ ਚੱਲਣਗੇ? ਬਾਕੀ ਪ੍ਰਧਾਨ ਜੀ ਦੱਸ ਗਏ ਆ, ਪੀ ਐਫ ਸਾਡਾ ਕਿੰਨੇ ਚਿਰ ਦਾ ਘੁਟਾਲਾ ਅਖਬਾਰਾਂ 'ਚ ਆਇਆ, ਮੀਡੀਆ 'ਚ ਆਇਆ, ਸਾਰੇ ਆਇਆ, ਚਾਲੀ ਪੰਤਾਲੀ ਕਰੋੜ ਰੁਪਈਏ ਦਾ ਸਾਡਾ ਘਪਲਾ ਹੋਇਆ।
ਆਵਾਜ਼ ਸੱਚ ਦੀ ਸਾਂਝਾ ਸੰਘਰਸ਼ ਮੋਰਚੇ ਦੇ ਬੈਨਰ ਥੱਲੇ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਜਥੇਬੰਦੀਆਂ ਦੇ ਨੁਮਾਇੰਦੇ ਨੇ ਮੰਗ ਕੀਤੀ ਕਿ ਜੋ ਪਿਛਲੇ ਸਮੇਂ ਤੋਂ ਉਹਨਾਂ ਦੀ ਪੀਐਫ ਦੀ ਮੰਗ ਹੈ, ਉਸ ਨੂੰ ਪੂਰਾ ਕੀਤਾ ਜਾਵੇ ਅਤੇ ਨਾਲ ਹੀ ਉਹਨਾਂ ਨੇ ਇੱਕ ਹੋਰ ਮੰਗ ਕੀਤੀ ਕਿ ਜਿਹੜੀ ਉਹਨਾਂ ਦੀ ਤਨਖਾਹ ਹੈ, ਉਹ ਸਮੇਂ ਸਿਰ ਪਾਈ ਜਾਵੇ। ਇਸ ਮੌਕੇ ਗੱਲਬਾਤ ਕਰਦੇ ਹੋਏ ਜਥੇਬੰਦੀਆਂ ਦੇ ਨੁਮਾਇੰਦੇ ਨੇ ਆਖਿਆ ਕਿ ਅਗਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਣਮਿੱਥੇ ਸਮੇਂ ਤੱਕ ਇਹ ਹੜਤਾਲ ਜਾਰੀ ਰਹੇਗੀ। Amritsar fastway khabarnama ਲਈ ਕੈਮਰਾਮੈਨ ਪਰਿ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਮੁਖਤਾਰ ਸਿੰਘ ਪੁੱਤਰ ਕਰਤਾਰ ਚੰਦ ਵਾਸੀ ਨਾਜੋਵਾਲੀ ਨੇ ਐਸਐਸਪੀ ਦਿਹਾਤੀ ਨੂੰ ਲਿਖਤੀ ਸ਼ਿਕਾਇਤ ਦੇ ਕੇ ਪਿੰਡ ਦੇ ਹੀ ਕੁਝ ਕਥਿਤ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਗੰਭੀਰ ਜ਼ਖਮੀ ਕਰਨ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਕਾਰਵਾਈ ਨਾ ਕਰਨ ਕਾਰਨ ਕਥਿਤ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਭਗਵਾਨ ਵਾਲਮੀਕੀ ਸੰਘਰਸ਼ ਦਲ ਦੇ ਚੇਅਰਮੈਨ ਹਰਦੀਸ਼ ਬੰਗਾਲੀ ਨੇ ਪੀੜਤ ਪਰਿਵਾਰ ਤੇ ਹੋਏ ਹਮਲੇ ਦੀ ਨਿਖੇਧੀ ਕਰਦਿਆਂ ਪੁਲਿਸ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਇੱਕ ਜੁਲਾਈ ਤੱਕ ਸੰਬੰਧਿਤ ਧਾਰਾਵਾਂ ਤਹਿਤ ਕੇਸ ਦਰਜ ਨਾ ਕੀਤਾ ਗਿਆ ਤਾਂ ਉਹ ਜੰਡਿਆਲਾ ਹਾਈਵੇ ਤੇ ਜਾਮ ਲਾਉਣ ਲਈ ਮਜਬੂਰ ਹੋਣਗੇ।
ਅੱਜ ਅਸੀਂ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਜੀ ਨੂੰ ਮਿਲਣ ਵਾਸਤੇ ਆਏ ਆ। ਮੇਰਾ ਵੀਰ ਮੋਹਨ ਰਾਮ ਔਰ ਇਹਨਾਂ ਦੇ ਚਾਚਾ ਮੁਖਤਾਰ ਸਿੰਘ ਜੀ, ਜਿਨ੍ਹਾਂ ਤੇ ਇਹਨਾਂ ਦੇ ਪਿੰਡ ਦੇ ਹੀ ਬੰਦਿਆਂ ਨੇ ਜਾਨਲੇਵਾ ਹਮਲਾ ਕਰ ਦਿੱਤਾ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਇਹਦਾ ਗੁੱਟ ਵੱਢਿਆ ਗਿਆ, ਸਿਰ 'ਚ ਦਾਤਰ ਮਾਰੇ ਗਏ। ਪੁਲਿਸ ਚੌਂਕੀ ਨਵਾਂ ਪਿੰਡ ਵਿਖੇ ਦਰਖਾਸਤ ਦਿੱਤੀ, ਪਰ ਕੋਈ ਕਾਰਵਾਈ ਨਹੀਂ ਹੋਈ।
ਦਰਗਾਹ ਹਜ਼ਰਤ ਬਾਬਾ ਮੀਰ ਸ਼ਾਹ ਨਹਿਰੂ ਕਲੋਨੀ ਮਜੀਠਾ ਰੋਡ ਵਿਖੇ ਬਾਬਾ ਜੀ ਦਾ ਸਾਲਾਨਾ ਮੇਲਾ ਮਨਾਇਆ ਗਿਆ। ਇਸ ਮੌਕੇ ਦਰਗਾਹ ਦੀ ਕਮੇਟੀ ਵੱਲੋਂ ਬਾਬਾ ਜੀ ਦੀ ਦਰਗਾਹ ਤੇ ਚਾਦਰ ਚੜਾ ਕੇ ਮੇਲੇ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਗਾਹ ਵਿਖੇ ਮੱਥਾ ਟੇਕਿਆ ਅਤੇ ਪਰਿਵਾਰ ਦੇ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। ਇਸ ਮੌਕੇ ਪ੍ਰਧਾਨ ਰਾਮਪਾਲ ਸ਼ਰਮਾ, ਕੇਵਲ ਕਿਸ਼ਨ, ਐਡਵੋਕੇਟ ਮਨਪ੍ਰੀਤ ਸ਼ਰਮਾ, ਵਰਿੰਦਰ ਵਿੱਕੀ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਆਪਣੇ ਬਾਬਾ ਮੀਰ ਸ਼ਾਹ ਦਾ ਪਹਿਲੇ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਬਾਬਾ ਮੀਰ ਸ਼ਾਹ ਦੇ ਮੇਲੇ ਦੀਆਂ, ਸਾਰੀ ਸੰਗਤ ਨੂੰ, ਸਮੂਹ ਸਮੂਹ ਇਲਾਕਾ ਵਾਸੀਆਂ ਨੂੰ ਤੇ ਆਪਣੇ ਸ਼ਹਿਰ ਵਾਸੀਆਂ ਨੂੰ। ਬਹੁਤ ਹੀ ਸੰਗਤ ਹੁੰਮ ਹੁਮਾ ਕੇ ਪਹੁੰਚੀ ਇੱਥੇ। ਬਾਬਾ ਜੀ ਦਾ ਮੇਲਾ ਛੇ ਛੇ ਮਹੀਨੇ ਬਾਅਦ ਮਨਾਇਆ ਜਾਂਦਾ। ਗਰਮੀ ਦਾ ਗਰਮੀਆਂ ਦੇ ਜੂਨ ਮਹੀਨੇ ਵਿੱਚ ਔਰ ਦਸੰਬਰ ਮਹੀਨੇ ਵਿੱਚ ਛੇ ਛੇ ਮਹੀਨੇ ਬਾਅਦ ਮੇਲੇ ਮਨਾਏ ਜਾਂਦੇ ਨੇ। ਹਰ ਵੀਰਵਾਰ ਵੀ ਲੰਗਰ ਭੰਡਾਰੇ ਲੱਗਦੇ ਨੇ, ਬਹੁਤ ਜ਼ਿਆਦਾ ਸੰਗਤ ਪਹੁੰਚਦੀ ਇੱਥੇ।
ਸਮੂਹ ਇਲਾਕੇ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਕਿ ਜੋ ਕਿ ਸਾਡੀ ਸੁਣੀ ਤੇ ਮੇਲਾ ਬਾਬਾ ਮੀਰ ਸ਼ਾਹ ਦਾ ਮਨਾਇਆ ਜਾਂਦਾ ਅਤੇ ਬਹੁਤ ਹੀ ਸੰਗਤ ਉਤਸ਼ਾਹ ਨਾਲ ਆਉਂਦੀ ਆ, ਜੋ ਕਿ ਆਸਾਂ ਮੁਰਾਦਾਂ ਬਹੁਤ ਹੀ ਪੂਰੀ ਹੁੰਦੀਆਂ। ਜਿੰਨੇ ਵੀ ਸੇਵਾਦਾਰ ਨੇ ਮੇਰੇ ਵੀਰ ਜਾਂ ਕਮੇਟੀ ਮੈਂਬਰ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਮੇਲਾ ਚੱਲਦਾ। ਇਲਾਕੇ ਦਾ ਬਹੁਤ ਵੱਡਾ ਯੋਗਦਾਨ ਆ।
ਬਾਬਾ ਮੀਰ ਸ਼ਾਹ ਦਾ ਮੇਲਾ ਬੜੀ ਪੁਰਾਣੀ ਰੀਤ ਕਾਫੀ ਅਰਸੇ ਤੋਂ ਇਹ ਮਨਾਇਆ ਜਾਂਦਾ ਔਰ ਇਹ ਨਗਰੀ ਜਿਹੜੀ ਆ, ਪਹਿਲੇ ਬਾਬਾ ਮੀਰ ਸ਼ਾਹ ਦੀ ਦਰਗਾਹ ਸੀ, ਸੱਜੇ ਖੱਬੇ ਜਿਹੜੀ ਆ ਆਬਾਦੀ ਨਹੀਂ ਸੀ ਹੈਗੀ।
ਪਰ ਇਹ ਆ ਵੀ ਬਾਬਾ ਜੀ ਦੀ ਕਿਰਪਾ ਦੇ ਨਾਲ ਆਬਾਦੀ ਬੜੀ ਭਰਪੂਰ ਵਸੀ ਆ, ਸੰਗਤਾਂ ਵੀ ਬੜੇ ਉਤਸ਼ਾਹ ਨਾਲ ਆਉਂਦੀਆਂ ਨੇ ਔਰ ਬਾਬਾ ਜੀ ਮੀਰ ਸ਼ਾਹ ਜੀ ਦਾ ਮੇਲਾ ਜਿਹੜਾ ਵਾ ਉਹ ਹਰ ਸਾਲ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ।
ਬਾਬਾ ਮੀਰ ਸ਼ਾਹ ਜੀ ਦਾ ਸਾਲਾਨਾ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਕਮੇਟੀ ਮੈਂਬਰਾਂ ਵੱਲੋਂ ਦਰਗਾਹ ਉੱਪਰ ਚਾਦਰ ਚੜ੍ਹਾ ਕੇ ਮੇਲੇ ਦੀ ਸ਼ੁਰੂਆਤ ਕੀਤੀ ਗਈ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਗਾਹ ਤੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਬੀਬੀ ਚਰਨਜੀਤ ਕੌਰ, ਜੋ ਕਿ ਟਪਈ ਦੇ ਰਹਿਣ ਵਾਲੇ ਸਨ, ਉਹਨਾਂ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ। ਪਰਿਵਾਰ ਸੰਸਕਾਰ ਕਰਨ ਵਿੱਚ ਅਸਮਰਥ ਸੀ, ਜਿਸ ਤੋਂ ਬਾਅਦ ਸਮਾਜ ਸੇਵੀ ਸੰਸਥਾ ਖਵਾਜਾ ਗਰੀਬ ਨਿਵਾਜ ਨਟ ਪੀਰ ਸੁਸਾਇਟੀ ਮੁੱਖ ਸੇਵਾਦਾਰ ਕਮਲ ਕੁਮਾਰ ਨੇ ਵਿਧੀ ਵਿਧਾਨ ਪੂਰਵਕ ਮਾਤਾ ਸਵਰਗੀ ਚਰਨਜੀਤ ਕੌਰ ਜੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ।
ਇਹਨਾਂ ਨੇ ਸਾਡੀ ਸੁਸਾਇਟੀ ਨਾਲ ਸੰਪਰਕ ਕੀਤਾ ਸੀ। ਇੰਨੀ ਗਰੀਬੀ ਦੇ ਹਾਲਾਤ ਆ, ਇੰਨੀ ਗਰੀਬੀ ਹੈ ਘਰ 'ਚ, ਪਰਿਵਾਰ ਦੇ ਵਿੱਚ, ਗਰੀਬਾਂ ਨੇ ਸੰਸਕਾਰ ਜੋਗੇ ਪੈਸੇ ਨਹੀਂ। ਅੱਜ ਸਾਡੀ ਸੁਸਾਇਟੀ ਨੇ ਇਹ ਪ੍ਰਣ ਕੀਤਾ ਵਾ ਕਿ ਜੋ ਤੁਹਾਡਾ ਅਖੰਡ ਪਾਠ ਸਾਹਿਬ ਦਾ ਭੋਗ ਆ, ਜੋ ਵੀ ਤੁਸੀਂ ਕਿਰਿਆ ਦਾ ਕਰਨਾ ਵਾ, ਬੁਲਾਓ, ਅਸੀਂ ਤੁਹਾਡੀ।
ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਜੋੜ ਮੇਲੇ ਦੇ ਸਬੰਧ ਵਿੱਚ ਬੀਕੇ ਦੱਤ ਗੇਟ ਵਿਖੇ ਅਟੁੱਟ ਲੰਗਰ ਲਗਾਇਆ ਗਿਆ। ਇਸ ਮੌਕੇ ਨਰੇਸ਼ ਤਲਵਾੜ, ਕ੍ਰਿਸ਼ਨਵੰਤੀ, ਰਿਤੇਸ਼ ਤਲਵਾੜ, ਮਨੀਸ਼ ਕੁਮਾਰ ਹਾਜ਼ਰ ਸਨ। ਬਲਾਕ ਜੰਡਿਆਲਾ ਗੁਰੂ ਕੇਂਦਰ ਦੇ ਅਧੀਨ ਪੈਂਦੇ ਪਿੰਡਾਂ ਦੇ ਡਿਪੂ ਹੋਲਡਰਾਂ ਨੂੰ ਸਰਕਾਰ ਦੀਆਂ ਹਦਾਇਤਾਂ ਤੇ ਹੁਕਮਾਂ ਅਨੁਸਾਰ ਈ-ਪੋਸ਼ ਮਸ਼ੀਨਾਂ ਦੀ ਟ੍ਰੇਨਿੰਗ ਚੰਡੀਗੜ੍ਹ ਤੋਂ ਅਧਿਕਾਰੀ ਵੱਲੋਂ ਟ੍ਰੇਨਿੰਗ ਕਰਵਾਈ ਗਈ ਅਤੇ ਮਸ਼ੀਨਾਂ ਬਾਰੇ ਜਾਣਕਾਰੀ ਦਿੱਤੀਆਂ ਗਈਆਂ। ਇਸ ਮੌਕੇ ਇੰਸਪੈਕਟਰ ਪ੍ਰੀਤ ਕਵਲ, ਡਿਪੂ ਯੂਨੀਅਨ ਪ੍ਰਧਾਨ ਸੁਲੱਖਣ ਸਿੰਘ, ਗਹਿਰੀ ਮੰਡੀ ਪ੍ਰਧਾਨ ਅਸ਼ੋਕ ਕੁਮਾਰ ਮੱਖਣਵਿੱਡੀ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਮਾਤਾ ਸੁਲੱਖਣੀ ਭਲਾਈ ਕੇਂਦਰ ਸਰਵਾਲੀ ਵਿਖੇ ਚੁਪਹਿਰਾ ਜਪ ਤਪ ਸਮਾਗਮ ਅਤੇ ਗੁਰਬਾਣੀ ਕੰਠ ਮੁਕਾਬਲੇ ਉਨੱਤੀ ਜੂਨ ਨੂੰ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਅਤੇ ਡਾਕਟਰ ਸੁਰਜੀਤ ਸਿੰਘ ਦੀ ਅਗਵਾਈ ਹੇਠ ਕਰਵਾਏ ਜਾ ਰਹੇ ਹਨ, ਜਿਸ ਵਿੱਚ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਅਤੇ ਬੀਬੀ ਮਨੂਪ੍ਰਿਆ ਕੌਰ ਵੀ ਹਾਜ਼ਰੀ ਭਰਨਗੇ।
ਅੱਜ ਦਾਸ ਡਾਕਟਰ ਸੁਰਜੀਤ ਸਿੰਘ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ ਵੱਲੋਂ ਸੱਦਾ ਪੱਤਰ ਦਿੱਤਾ ਗਿਆ ਹੈ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਮਹਾਂਪੁਰਸ਼ਾਂ ਨੂੰ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਛੱਬੀ ਜੂਨ ਤੜਕਸਾਰ ਸ਼ਹਿਰ ਵਿੱਚ ਹੋਈ ਕਰੋੜਾਂ ਰੁਪਏ ਦੀ ਲੁੱਟ, ਪੁਲਿਸ ਲਈ ਵੱਡਾ ਚੈਲੰਜ। ਤਰਨਤਾਰਨ ਪੁਲਿਸ ਨੇ ਇੱਕ ਪਿਸਤੌਲ ਅਤੇ ਹੈਰੋਇਨ ਸਮੇਤ ਦੋਸ਼ੀ ਕੀਤੇ ਕਾਬੂ। ਹੁਸੈਨਪੁਰਾ ਚੌਕ ਵਿਖੇ ਦੋ ਧਿਰਾਂ ਆਪਸ ਵਿੱਚ ਭਿੜੀਆਂ, ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ।
ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।